ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਜੁੜੇ ਆ ਜੀ ਇੱਕ ਹੋਰ ਬਹੁਤ ਤੁਹਾਡੇ ਲਈ ਫਾਇਦੇ ਵਾਲੀ ਵੀਡੀਓ ਲੈ ਕੇ, ਕੰਮ ਦੀ ਵੀਡੀਓ ਲੈ ਕੇ, ਬਹੁਤ ਜਾਣਕਾਰੀ ਭਰਪੂਰ ਵੀਡੀਓ ਲੈ ਕੇ। ਟਾਈਟਲ ਤੁਸੀਂ ਪੜ੍ਹ ਲਿਆ ਜੀ ਕਿ Instagram ਤੋਂ ਪੈਸਾ ਕਿਵੇਂ ਕਮਾ ਸਕਦੇ ਆ। ਮਤਲਬ ਲੋਕਾਂ ਨੂੰ ਇਹ ਜ਼ਰੂਰ ਪਤਾ ਵਾ ਵੀ ਜਿਹੜੇ ਲੋਕ ਲੱਗੇ ਹੋਏ ਨੇ ਨਾ ਇੰਸਟਾ ਦੇ ਉੱਤੇ, ਇੰਨਾ ਕਰੇਜ਼ ਕਿਉਂ ਆ ਯੂਥ ਦੇ ਵਿੱਚ ਖਾਸ ਤੌਰ ਤੇ, ਕਿ ਉਹਨਾਂ ਨੂੰ ਬਹੁਤ ਪੈਸਾ ਬਣਦਾ ਹੋਊਗਾ ਸ਼ਾਇਦ, ਉਹ ਤਾਂ ਹੀ ਦਿਨ ਰਾਤ ਲੱਗੇ ਹੋਏ ਨੇ। ਉਹ ਸਾਰਾ ਕੁਝ ਭੁੱਲ ਭੁਲਾ ਕੇ ਬਸ ਇੰਸਟਾ ਇੰਸਟਾ ਹੋਈ ਪਈ ਆ ਸਾਰੇ ਪਾਸੇ। ਜਦੋਂ ਦੀ ਨਾ ਟਿਕਟੌਕ ਬੈਨ ਹੋਈ ਆ ਤੇ ਇੰਡੀਆ ਦੇ ਵਿੱਚ ਖਾਸ ਤੌਰ ਤੇ, ਤਾਂ ਇੰਸਟਾ ਨੇ ਉਹਦੀ ਥਾਂ ਲੈ ਲਈ। ਲੋਕੀ ਜਿੰਨੇ ਵੀ ਟਿਕਟੌਕ ਦੇ ਸਟਾਰ ਸੀਗੇ ਸਾਰੇ ਇੰਸਟਾ ਦੇ ਉੱਤੇ ਆ ਗਏ। ਉਸ ਤੋਂ ਬਾਅਦ YouTube shorts ਆਏ, Facebook reels ਆਈਆਂ ਹਨਾ, ਤੇ ਉਹ ਸਾਰੇ ਪਾਸੇ ਇੱਕ ਐਪ ਬੰਦ ਹੋਈ ਤੇ ਉਹ ਸਟਾਰ ਜਿਹੜੇ ਤਿੰਨ ਪਾਸੇ ਛਾ ਗਏ, Facebook, Instagram, YouTube। ਸੋ ਅੱਜ ਗੱਲ ਕਰਾਂਗੇ Instagram ਤੋਂ ਪੈਸਾ ਆਉਂਦਾ ਕਿਵੇਂ ਆ। ਮੈਂ ਤੁਹਾਨੂੰ ਜਿਹੜੀ ਇੱਕ ਕਲੀਅਰੈਂਸ ਦਵਾਂ, ਤੁਹਾਨੂੰ ਲੱਗਦਾ ਹੋਊਗਾ ਕਿ ਇਹ ਮੋਨੇਟਾਈਜ਼ ਹੁੰਦੀ ਆ, ਜ਼ਰੂਰ ਹੁੰਦੀ ਆ Instagram monetise ਤੇ ਉਹਦਾ ਪੈਸਾ ਵੀ ਆਉਂਦਾ, ਪਰ ਉਹਦੇ ਬਾਰੇ ਮੈਂ ਬਿਲਕੁਲ ਗੱਲ ਨਹੀਂ ਕਰਨੀ। ਪਰ ਜੋ ਹੋ ਰਿਹਾ ਵਾ ਆਪਣੇ ਪੰਜਾਬ ਦੇ ਵਿੱਚ, ਜੇ ਆਪਾਂ ਪੰਜਾਬੀ ਦੀ ਵੀਡੀਓ ਬਣਾ ਰਹੇ ਹਾਂ ਤਾਂ ਪੰਜਾਬੀਆਂ ਬਾਰੇ ਹੀ ਗੱਲ ਕਰਾਂਗੇ। ਪੰਜਾਬ ਦੇ ਕਈ ਇਹੋ ਜਿਹੇ ਅਕਾਊਂਟ ਨੇ ਇੰਸਟਾ ਦੇ ਉੱਤੇ ਜਿਹੜੇ ਬਹੁਤ ਜ਼ਿਆਦਾ ਪਪੂਲਰ ਹੋ ਚੁੱਕੇ ਆ, ਤੇ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਆਉਂਦਾ ਹੋਣਾ ਵੀ ਉਹਨਾਂ ਨੂੰ ਪੈਸਾ ਕਿਵੇਂ ਆ ਰਿਹਾ, ਕਿ ਉਹ ਮੋਨੇਟਾਈਜੇਸ਼ਨ ਦਾ ਪੈਸਾ ਇੰਸਟਾ ਉਹਨਾਂ ਨੂੰ ਦੇ ਰਹੀ ਆ? ਨਹੀਂ, ਉਹਦੇ ਬਾਰੇ ਗੱਲ ਨਹੀਂ ਕਰਾਂਗੇ, ਤੁਹਾਨੂੰ ਮੈਂ ਸਮਝਾ ਦਿੰਦਾ। ਪਹਿਲਾਂ ਮੈਂ ਤੁਹਾਨੂੰ ਸ਼ਾਰਟ 'ਚ ਦੱਸਾਂ, YouTube ਦਾ ਉਹੀ ਕ੍ਰਾਈਟੇਰੀਆ ਹੁੰਦਾ, ਹਜ਼ਾਰ ਸਬਸਕ੍ਰਾਈਬਰ ਕਰੋ ਜੀ ਤੇ ਚਾਰ ਹਜ਼ਾਰ ਘੰਟੇ ਪੂਰੇ ਕਰੋ ਤੇ YouTube monetise ਹੋ ਜਾਂਦੀ ਆ। ਉਸ ਤੋਂ ਬਾਅਦ ਜਿਹੜੀ ਵੀ ਐਡ ਆਉਂਦੀ ਆ ਤੁਹਾਡੀ ਵੀਡੀਓ ਤੇ, ਉਹਦਾ ਤੁਹਾਨੂੰ ਪੈਸਾ YouTube ਆਪ ਦਿੰਦੀ ਆ। Facebook ਤੇ ਕੀ ਆ ਕਿ ਪੰਜ ਹਜ਼ਾਰ ਫੋਲੋਅਰ ਕਰ ਲਓ ਜੀ ਤੇ ਸੱਠ ਹਜ਼ਾਰ ਸਾਰੀਆਂ ਵੀਡੀਓਜ਼ ਦੇ ਮਿਲਾ ਕੇ ਮਿੰਟ ਕਰ ਲਓ, ਤੇ ਤੁਹਾਡੀ ਜਿਹੜਾ ਤੁਹਾਡਾ Facebook page ਆ ਉਹ ਵੀ ਮੋਨੇਟਾਈਜ਼ ਹੋ ਜਾਂਦਾ ਤੇ ਉੱਥੋਂ ਵੀ ਤੁਹਾਨੂੰ ਇਨਕਮ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਇਨਕਮ ਆਪ Facebook ਤੁਹਾਨੂੰ ਦਿੰਦੀ ਆ। ਕਿ ਇਦਾਂ ਹੀ ਆ ਜਿਹੜੀ Instagram ਆ ਇਹ ਤੁਹਾਨੂੰ ਇਨਕਮ ਦਊਗੀ, ਇਦਾਂ ਹੀ ਦਊ? ਕੀ ਇਹਨਾਂ ਦਾ ਵੀ ਕੋਈ ਕ੍ਰਾਈਟੇਰੀਆ ਵਾ? ਨਹੀਂ ਦੋਸਤੋ, ਬਹੁਤ ਘੱਟ ਲੋਕ ਹੋਣਗੇ, ਇੱਕ ਪਰਸੈਂਟ ਲੋਕ ਹੋਣਗੇ ਜਿਹੜੇ ਕੋਈ Facebook ਦੇ ਸੌਰੀ Instagram ਦੇ ਟੂਲ ਦੇ ਨਾਲ ਪੈਸਾ ਕਮਾ ਰਹੇ ਹੋਣਗੇ। ਇੰਸਟਾ ਤੇ ਪੈਸਾ ਕਿਵੇਂ ਬਣ ਰਿਹਾ, ਕਿਉਂ ਲੋਕ ਇੰਨੀਆਂ ਰੀਲਸ ਪਾ ਰਹੇ ਨੇ, ਕਿਉਂ ਫਾਲੋਅਰ ਦੇ ਪਿੱਛੇ ਇੰਨਾ ਭੱਜ ਰਹੇ ਨੇ, ਉਹ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਤੁਸੀਂ ਅਕਾਊਂਟ ਕ੍ਰੀਏਟ ਕੀਤਾ ਜੀ Instagram ਦਾ, ਅੱਜ ਮੰਨ ਲਓ ਹੈਗੀ ਆ ਦਸ ਅਗਸਤ ਚੌਵੀ ਨੂੰ ਅੱਜ ਤੁਸੀਂ ਅਕਾਊਂਟ ਬਣਾਇਆ।
ਹਰ ਬੰਦਾ ਚਾਹੂਗਾ ਕਿ ਬਹੁਤ ਜਲਦੀ ਉਹਦੇ ਫਾਲੋਅਰ ਵਧਣ। ਤੁਸੀਂ ਇੱਕ ਸਾਲ ਲਾਇਆ, ਇੱਕ ਸਾਲ ਦੇ ਵਿੱਚ ਆਪਣਾ ਫੇਸ ਤੁਸੀਂ ਸਾਹਮਣੇ ਲਿਆਂਦਾ। ਜਿੱਦਾਂ ਮੈਂ ਮੋਟੀਵੇਸ਼ਨਲ ਕੁਝ ਵੀਡੀਓਜ਼ ਪਾਉਣਾ ਵਾ, ਰੀਲਸ ਪਾਉਣਾ ਵਾ, ਤੇ ਆਪਣਾ ਫੇਸ ਮੂਹਰੇ ਲਿਆ ਰਿਹਾ, ਮੈਂ ਆਪਣੀ ਫੇਸ ਵੈਲਿਊ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਵੀ ਜਿੱਦਾਂ ਕੋਸ਼ਿਸ਼ ਕਰ ਰਹੇ ਹੋ, ਚਲੋ ਮੰਨ ਲਓ ਤੁਹਾਡੀ ਕਿਸਮਤ ਬਹੁਤ ਤੇਜ਼ ਆ, ਦਸ ਅਗਸਤ ਪੱਚੀ ਤੱਕ ਤੁਹਾਡੇ ਨਾਲ ਜੁੜ ਗਏ ਜੀ ਇੱਕ ਲੱਖ ਫਾਲੋਅਰ, ਤੇ ਤੁਹਾਡੀ ਹਰ ਰੀਲ ਆ ਜਿਹੜੀ ਉਹ ਮਿਲੀਅਨ ਤੱਕ, ਇੱਕ ਦੋ ਜਾਂ ਮਿਲੀਅਨ ਪਲੱਸ ਜਾ ਵੀ ਸਕਦੀਆਂ ਨੇ। ਜਾਂ ਮੰਨ ਲਓ ਐਵਰੇਜ ਤੁਹਾਡੀ ਸੈੱਟ ਹੋ ਗਈ, ਕੋਈ ਵੀਡੀਓ ਦੋ ਲੱਖ ਤੇ ਜਾ ਰਹੀ ਆ, ਕੋਈ ਰੀਲ ਕੋਈ ਤਿੰਨ ਲੱਖ ਤੇ, ਕੋਈ ਪੰਜ ਤੇ, ਜਿੰਨੀਆਂ ਵੀ ਹਨਾ ਵੀ ਤੁਹਾਡੀਆਂ ਕਹਿ ਲਓ ਰੀਲਸ ਆ ਜਿਹੜੀਆਂ ਉਹ ਵਾਇਰਲ ਹੋਣ ਲੱਗ ਗਈਆਂ, ਤੁਹਾਡੇ ਫਾਲੋਅਰ ਆ ਜਿਹੜੇ ਉਹ ਵਧੀ ਜਾ ਰਹੇ ਨੇ, ਕੋਈ ਇਹੋ ਜਿਹਾ ਕੰਟੈਂਟ ਤੁਸੀਂ ਪਾਉਣਾ ਸ਼ੁਰੂ ਕਰਤਾ, ਫਿਰ ਕੀ ਹੋਊਗਾ? ਤੁਸੀਂ ਲੋਕਾਂ ਦੀ ਨਿਗਾਹ ਦੇ ਵਿੱਚ ਆ ਰਹੇ ਹੋ, ਇੱਕ ਲੱਖ ਫਾਲੋਅਰ ਆ ਤੁਹਾਡਾ, ਕੋਈ ਸੌਖਾ ਕੰਮ ਨਹੀਂ। ਤੇ ਹਰ ਰੀਲ ਦੇ ਉੱਤੇ ਤੁਹਾਨੂੰ ਜੇ ਲੱਖਾਂ ਵਿਊ ਆ ਰਹੇ ਨੇ ਤੇ ਕੋਈ ਰੀਲਸ ਜਿਹੜੀਆਂ ਤੁਹਾਡੀਆਂ ਉਹ ਮਿਲੀਅਨ ਤੱਕ ਪਹੁੰਚੀਆਂ, ਤਾਂ ਤੁਸੀਂ ਲੋਕਾਂ ਦੀ ਜਦੋਂ ਨਿਗਾਹ 'ਚ ਆਏ ਤਾਂ ਇੱਕ ਜਿਹੜੇ ਬ੍ਰਾਂਡ ਨੇ ਵੱਡੇ, ਉਹਨਾਂ ਦੀ ਨਿਗਾਹ ਦੇ ਵਿੱਚ ਵੀ ਤੁਸੀਂ ਆਓਗੇ। ਉਹ ਬ੍ਰਾਂਡਸ ਤੁਹਾਡੇ ਤੱਕ ਪਹੁੰਚ ਕਰਨਗੇ। ਤੁਸੀਂ ਮੰਨ ਲਓ ਇੱਕ ਕਿਸੇ ਦੀ ਐਡ ਕਰਤੀ, ਕੋਈ ਵੀ ਬ੍ਰਾਂਡ ਲਗਾ ਲਓ, ਭਾਵੇਂ ਜੇ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਾਂ, ਇੱਕ ਕੰਪਨੀ ਆ ਕੋਈ ਵੀ, ਟਰਾਈਡੈਂਟ ਕੰਪਨੀ ਆ, ਕੋਕਾ ਕੋਲਾ ਕੰਪਨੀ ਆ, ਪੈਪਸੀ ਆ, ਹਨਾ। ਜੇ ਤੁਹਾਡਾ ਉਹ, ਇਹ ਤਾਂ ਚਲੋ ਬਹੁਤ ਵੱਡੇ ਲੈਵਲ ਤੇ ਕੰਮ ਆ, ਤੁਹਾਨੂੰ ਸਮਝਾਉਣ ਦੇ ਲਈ ਦੱਸ ਰਿਹਾ ਵਾਂ ਕਿ ਉਹ ਤੁਹਾਡੇ ਤੱਕ ਬ੍ਰਾਂਡ ਪਹੁੰਚ ਕਰਦਾ ਵੀ ਤੁਹਾਡੇ ਫਾਲੋਅਰ ਬਹੁਤ ਨੇ, ਤੁਹਾਡੇ ਨਾਲ ਲੋਕ ਬਹੁਤ ਜੁੜੇ ਹੋਏ ਨੇ, ਆ ਮੇਰਾ ਪ੍ਰੋਡਕਟ ਆ, ਇਹਨੂੰ ਤੁਸੀਂ ਆਪਣੀ ਵੀਡੀਓ 'ਚ ਕਿਤੇ ਸ਼ਾਮਲ ਕਰੋ, ਇਹਦੇ ਬਾਰੇ ਦੱਸੋ ਤੇ ਅਸੀਂ ਤੁਹਾਨੂੰ ਪੇ ਕਰਾਂਗੇ। ਠੀਕ ਆ, ਇਹਨੂੰ ਆਪਾਂ ਕਹਿੰਦੇ ਆ ਜੀ ਸਪਾਂਸਰਸ਼ਿਪ। ਸਪਾਂਸਰਸ਼ਿਪ ਦੇ ਨਾਲ ਸਾਰਾ ਪੈਸਾ ਕਮਾਇਆ ਜਾ ਰਿਹਾ ਵਾ Instagram ਤੇ, ਹੋਰ ਕਿਸੇ ਵੀ ਤਰੀਕੇ ਦੇ ਨਾਲ ਇੰਸਟਾ ਤੇ ਬਹੁਤਾ ਪੈਸਾ ਨਹੀਂ ਆਉਂਦਾ। ਜੇ ਕਿਸੇ ਦੇ ਅਕਾਊਂਟ ਮੋਨੇਟਾਈਜ਼ ਹੋਏ ਨੇ ਜਾਂ ਐਡ ਗਿਫਟ ਵਾਲੇ ਜਿਹੜੇ ਵੀ ਟੂਲ ਨੇ, ਉਹਨਾਂ 'ਚ ਬਹੁਤੀ ਇਨਕਮ ਨਹੀਂ ਹੈਗੀ। ਸਾਰੇ ਦਾ ਸਾਰਾ ਪੈਸਾ ਸਪਾਂਸਰਸ਼ਿਪ ਦੇ ਵਿੱਚ ਆ ਰਿਹਾ। ਤੁਸੀਂ ਕਈ ਸਾਰੇ ਇਹੋ ਜਿਹੇ ਅਕਾਊਂਟ ਦੇਖੇ ਹੋਣਗੇ, ਜੇ ਮੈਂ ਕਈ ਨਾਮ ਵੀ ਲਵਾਂ, ਕੁਝ ਜਿਹੜੇ ਕਮੇਡੀਅਨ ਨੇ ਉਹ ਬਣੇ ਹੋਏ ਨੇ, ਕੈਂਡੀ ਸਟੂਡੀਓ ਇੱਕ, ਗੋਵਿੰਦਾ ਸਰਦਾਰ ਹੋਰੀ ਨੇ, ਤੁਸੀਂ ਦੇਖੇ ਹੋਣਗੇ, ਉਹ ਐਡ ਕਰ ਕਰਕੇ ਕਿੰਨਾ ਪੈਸਾ ਕਮਾ ਰਹੇ ਨੇ। ਉਹਨਾਂ ਨੂੰ ਇਹ ਨਹੀਂ ਕਿ ਇੰਸਟਾ ਤੋਂ ਪੈਸਾ ਆ ਰਿਹਾ ਉਹਨਾਂ ਨੂੰ, ਜਿਵੇਂ ਕਦੇ ਉਹ ਡੈਰੀ ਕਿਸੇ ਦੀ ਆ ਉਹਦੀ ਐਡ ਕਰ ਰਹੇ ਨੇ, ਕੋਈ ਬਾਹਰ ਭੇਜਣ ਵਾਲੇ ਇਮੀਗ੍ਰੇਸ਼ਨ ਵਾਲੇ ਨੇ ਉਹਨਾਂ ਦੀ ਐਡ ਕਰ ਰਹੇ ਨੇ, ਉਹਨਾਂ ਤੋਂ ਉਹ ਪੈਸੇ ਲੈ ਰਹੇ ਨੇ। ਐਦਾਂ ਪੈਸਾ ਕਮਾਇਆ ਜਾ ਰਿਹਾ। ਕਿਉਂ ਉਹਨਾਂ ਨੂੰ ਕਿਉਂ ਮਿਲ ਰਿਹਾ ਉਹ ਸਾਰੀ ਐਡ ਉਹਨਾਂ ਨੂੰ ਕਿਉਂ ਮਿਲਦੀ ਆ? ਕਿਉਂਕਿ ਉਹ ਆਪਣੀ ਫੇਸ ਵੈਲਿਊ, ਇੱਕ ਪਛਾਣ ਆ ਜਿਹੜੀ ਉਹ ਬਣਾ ਚੁੱਕੇ ਆ ਸੋਸ਼ਲ ਮੀਡੀਆ ਦੇ ਉੱਤੇ, ਉਹ ਸੋਸ਼ਲ ਮੀਡੀਆ ਦੇ ਸਟਾਰ ਬਣ ਚੁੱਕੇ ਆ। ਸੋ ਤਾਂ ਕਰਕੇ ਲੋਕ ਕਮਲੇ ਹੋਏ ਫਿਰਦੇ ਨੇ ਜੀ ਅਸੀਂ ਵੀ ਸਟਾਰ ਬਣ ਜਾਈਏ ਤੇ ਸਾਡੇ ਨਾਲ ਵੱਡੀਆਂ ਵੱਡੀਆਂ ਕੰਪਨੀਆਂ ਟਾਈ ਅਪ ਕਰਨ ਆ ਕੇ ਤੇ ਅਸੀਂ ਮੂੰਹ ਮੰਗੇ ਪੈਸੇ ਮੰਗੀਏ, ਸਾਨੂੰ ਦੇਣ, ਅਸੀਂ ਸਿਰਫ ਇੱਕ ਮਿੰਟ ਦੀ ਰੀਲ ਤਾਂ ਬਣਾਉਣੀ ਆ ਤੇ ਮਿਲ ਜਾਣਾ ਤੁਹਾਨੂੰ। ਹੁਣ ਜਿਹੜਾ ਪੁਆਇੰਟ ਆ ਗਿਆ ਵੀ ਕਿੰਨੇ ਪੈਸੇ ਮਿਲ ਸਕਦੇ ਨੇ।
ਇਹ ਤੁਹਾਡੀ ਆਪਣੀ ਵੈਲਿਊ ਆ। ਤੁਹਾਡੀ ਕੀ ਵੈਲਿਊ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਹੁਣ ਮੇਰਾ ਲੱਖ ਫਾਲੋਅਰ ਹੋ ਗਿਆ ਜਾਂ ਪੰਜਾਹ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਗਿਆ, ਪੰਜਾਹ ਹਜ਼ਾਰ ਹੋ ਗਿਆ, ਲੱਖ ਹੋ ਗਿਆ, ਜੇ ਮੈਂ ਪੰਜ ਲੱਖ ਤੇ ਪਹੁੰਚ ਗਿਆ ਤਾਂ ਕਿੰਨਾ ਰੇਟ ਰੱਖਾਂ। ਇਹ ਸਾਰੇ ਤੁਸੀਂ ਫਿਕਸ ਕਰਨੇ ਆ ਜੋ ਮਾਰਕੀਟ ਦੇ ਵਿੱਚ ਚੱਲ ਰਿਹਾ। ਜੇ ਕਿਸੇ ਦੇ ਮੰਨ ਲਓ ਪੰਜਾਹ ਹਜ਼ਾਰ ਫਾਲੋਅਰ ਨੇ ਨਾ, ਤਾਂ ਉਹ ਦੋ ਹਜ਼ਾਰ ਦੇ ਵਿੱਚ ਵੀ ਇੱਕ ਰੀਲ ਕਰੀ ਜਾਂਦੇ ਨੇ। ਜੇ ਕਿਸੇ ਦੇ ਇਸ ਤੋਂ ਜ਼ਿਆਦਾ ਨੇ, ਉਹਨਾਂ ਦੀ ਬਹੁਤ ਵਧੀਆ ਪਛਾਣ ਸੋਸ਼ਲ ਮੀਡੀਆ ਤੇ ਬਣ ਗਈ, ਤਾਂ ਉਹ ਤੀਹ ਹਜ਼ਾਰ ਵੀ ਚਾਰਜ ਕਰ ਰਹੇ ਨੇ ਜੀ ਇੱਕ ਰੀਲ ਦਾ। ਤੁਸੀਂ ਸੋਚ ਕੇ ਦੇਖੋ, ਜੇ ਤੁਸੀਂ ਇੱਕ ਦਿਨ 'ਚ ਇੱਕ ਰੀਲ ਪਾ ਰਹੇ ਹੋ ਤਾਂ ਤੀਹ ਹਜ਼ਾਰ ਰੁਪਏ ਉਹਨਾਂ ਨੂੰ ਬਣ ਗਿਆ। ਚਲੋ ਭਾਵੇਂ ਹਫ਼ਤੇ 'ਚ ਵੀ ਇੱਕ ਰੀਲ ਪਾਤੀ ਤੁਸੀਂ, ਕਿਸੇ ਦੀ ਐਡ ਹਫ਼ਤੇ 'ਚ ਵੀ ਇੱਕ ਵਾਰ ਕੀਤੀ, ਹਫ਼ਤੇ ਦਾ ਤੀਹ ਹਜ਼ਾਰ ਉਹ ਕਮਾ ਰਹੇ ਨੇ। ਤੇ ਇਸ ਤੋਂ ਇਲਾਵਾ ਹੋਰ ਬਹੁਤ ਉਹਨਾਂ ਦੇ ਕੋਲ ਆਪਸ਼ਨ ਆ, ਹੋ ਸਕਦਾ YouTube ਤੋਂ ਵੀ ਪੈਸਾ ਆਉਂਦਾ ਹੋਵੇ ਉਹਨਾਂ ਨੂੰ, Facebook ਤੋਂ ਵੀ ਆਉਂਦਾ ਹੋਵੇ। ਸੋ ਕਮਾਈ ਦੇ ਸਾਧਨ ਬਹੁਤ ਬਣ ਜਾਂਦੇ ਨੇ। ਸੋ ਇਸ ਤਰੀਕੇ ਦੇ ਨਾਲ ਕੰਮ ਹੋ ਰਿਹਾ ਜੀ ਇੰਸਟਾ ਦੇ ਉੱਤੇ। ਐਦਾਂ ਹੀ ਜਿਹੜੀਆਂ ਲੇਡੀਜ਼ ਬਣਾਉਂਦੀਆਂ ਨੇ, ਕੋਈ ਬੁਟੀਕ ਦਾ ਕੰਮ ਕਰਦੀ ਹੈ, ਕਿਸੇ ਦਾ ਪਾਰਲਰ ਆ, ਉਹ ਜਿਹੜੀਆਂ ਲੇਡੀਜ਼ ਕੰਮ ਕਰਦੀਆਂ ਨੇ ਉਹਨਾਂ ਨੂੰ ਵੀ ਐਦਾਂ ਹੀ ਸਪਾਂਸਰਸ਼ਿਪ ਆ ਸਕਦੀ ਆ। ਮੰਨ ਲਓ ਕਿਸੇ ਦਾ ਬਿਊਟੀ ਪਾਰਲਰ ਦਾ ਅਕਾਊਂਟ ਆ, ਉਹ ਤਿਆਰ ਕਰਦੀਆਂ ਨੇ ਲੇਡੀਜ਼ ਤੇ ਉਹ ਸਾਰਾ ਕੁਝ ਵੀਡੀਓ ਦੇ ਵਿੱਚ ਦਿਖਾਉਂਦੀਆਂ ਨੇ, ਰੀਲਸ ਦੇ ਵਿੱਚ ਦਿਖਾਉਂਦੀਆਂ ਨੇ। ਕੋਈ ਬਿਊਟੀ ਪ੍ਰੋਡਕਟ ਵਾਲੀ ਕੰਪਨੀ ਉਹਨਾਂ ਦੇ ਕੋਲ ਜਾਊਗੀ ਵੀ ਤੁਹਾਡੇ ਕੋਲ ਵਿਊਜ਼ ਨੇ ਜੀ, ਆ ਸਾਡਾ ਪ੍ਰੋਡਕਟ ਆ ਬਿਊਟੀ ਦੇ ਨਾਲ ਰਿਲੇਟਡ, ਤੁਸੀਂ ਇਹਦੀ ਐਡ ਕਰੋ ਤੇ ਤੁਸੀਂ ਜਿਹੜਾ ਇਸ ਪ੍ਰੋਡਕਟ ਨੂੰ ਵੇਚੋ ਤੇ ਆਪਣੇ ਚਾਰਜ ਦੱਸੋ। ਠੀਕ ਆ ਜੀ, ਇਹ ਹੋ ਗਿਆ ਸਪਾਂਸਰਸ਼ਿਪ। ਇੱਕ ਹੋਰ ਤਰੀਕਾ ਜਿਹੜਾ ਅਪਣਾਇਆ ਜਾਂਦਾ ਵਾ ਇੰਸਟਾ ਤੇ ਪੈਸਾ ਕਮਾਉਣ ਦੇ ਲਈ, ਉਹਨੂੰ ਆਪਾਂ ਕਹਿ ਸਕਦੇ ਹਾਂ ਐਫੀਲੀਏਟ ਮਾਰਕੀਟਿੰਗ ਹੁੰਦੀ ਆ ਜੀ ਇਹ। ਮਤਲਬ ਇੱਕ ਤਾਂ ਤੁਸੀਂ ਕਿਸੇ ਦੀ ਐਡ ਕੀਤੀ, ਆਪਣਾ ਚਾਰਜ ਦੱਸਿਆ ਤੇ ਪੈਸੇ ਲਏ, ਉਸ ਤੋਂ ਬਾਅਦ ਉਹਦਾ ਪ੍ਰੋਡਕਟ ਕਿੰਨਾ ਵਿਕੇ ਨਾ ਵਿਕੇ ਤੁਹਾਡਾ ਕੋਈ ਲੈਣਾ ਦੇਣਾ ਨਹੀਂ, ਤੁਸੀਂ ਆਪਣੇ ਪੈਸੇ ਲੈ ਲਏ। ਇਹਦੇ ਵਿੱਚ ਹੁੰਦਾ ਕਿ ਜਿੱਦਾਂ ਮੈਂ ਤੁਹਾਨੂੰ ਉਦਾਹਰਨ ਦਿੱਤੀ ਆ, ਕੋਈ ਪ੍ਰੋਡਕਟ ਸੇਲ ਕਰਨ ਦੇ ਲਈ ਤੁਹਾਡੇ ਕੋਲ ਆਇਆ ਤਾਂ ਤੁਹਾਡਾ ਇਹ ਐਗਰੀਮੈਂਟ ਹੋਊਗਾ ਵੀ ਤੁਹਾਡੀ ਵੀਡੀਓ ਦੇ ਜ਼ਰੀਏ ਜਿੰਨਾ ਪ੍ਰੋਡਕਟ ਸੇਲ ਹੋਇਆ ਉਹਦਾ ਤੁਹਾਨੂੰ ਉਹ ਕੰਪਨੀ ਕਮਿਸ਼ਨ ਦੇਊਗੀ। ਉਹ ਭਾਵੇਂ ਫਿਫਟੀ ਫਿਫਟੀ ਹੋਵੇ, ਭਾਵੇਂ ਉਹ ਸੱਤਰ ਤੇ ਤੀਹ ਹੋਵੇ, ਭਾਵੇਂ ਅੱਸੀ ਤੇ ਵੀਹ ਹੋਵੇ, ਜਿੰਨੀ ਵੀ ਤੁਹਾਡੀ ਆਪਸੀ ਰਜ਼ਾਮੰਦੀ ਆ ਉਹ ਤੇ ਡਿਪੈਂਡ ਆ। ਠੀਕ ਹੈ, ਪ੍ਰੋਡਕਟ ਮੰਨ ਲਓ ਕਿ ਹਜ਼ਾਰ ਪ੍ਰੋਡਕਟ ਤੁਸੀਂ ਤੁਹਾਡੀ ਵੀਡੀਓ ਦੇ ਥਰੂ ਵਿਕ ਗਿਆ, ਠੀਕ ਹੈ, ਤੇ ਜੇ ਹਜ਼ਾਰ ਪ੍ਰੋਡਕਟ ਦਾ ਜਿੰਨਾ ਵੀ ਉਹ ਪੈਸਾ ਬਣੂਗਾ ਉਹਦਾ ਉਹ ਪਰਸੈਂਟੇਜ ਤੁਹਾਨੂੰ ਕੱਢ ਕੇ ਦੇ ਦੇਣਗੇ। ਤੇ ਇਹਦੇ ਵਿੱਚ ਜੇ ਰੀਲ ਉਹ ਘੱਟ ਚੱਲੀ ਤੇ ਪ੍ਰੋਡਕਟ ਘੱਟ ਵਿਕਿਆ ਤਾਂ ਇਹਦੇ ਵਿੱਚ ਤੁਹਾਨੂੰ ਵੀ ਕੋਈ ਬਹੁਤਾ ਫਾਇਦਾ ਨਹੀਂ ਹੋਣਾ ਤੇ ਨਾ ਜਿਹੜੇ ਉਹ ਐਡ ਕਰ ਰਹੇ ਨੇ ਉਹਨਾਂ ਨੂੰ ਫਾਇਦਾ ਹੋਣਾ। ਠੀਕ ਹੈ, ਪਰ ਜ਼ਿਆਦਾਤਰ ਜ਼ਿਆਦਾਤਰ ਜਿਹੜੇ ਲੋਕ ਆ ਉਹ ਸਪਾਂਸਰਸ਼ਿਪ ਹੀ ਕਰਦੇ ਨੇ ਕਿ ਇੱਕ ਵਾਰੀ ਤੁਸੀਂ ਆਪਣਾ ਆਪਣੀ ਜਿਹੜੀ ਆਪਣੇ ਚਾਰਜ ਆ ਉਹ ਲੈ ਲੇ, ਉਸ ਤੋਂ ਬਾਅਦ ਉਹਨਾਂ ਦੀ ਕਿੰਨੀ ਸੇਲ ਹੋਣੀ ਆ ਜਾਂ ਨਹੀਂ, ਤੁਸੀਂ ਪਹਿਲਾਂ ਗੱਲ ਕਲੀਅਰ ਕਰਕੇ ਰੱਖੋ।
ਸੋ ਆਹ ਜਿਹੜਾ ਕੰਮ ਆ ਨਾ, ਇਹ Instagram ਤੇ ਹੋ ਰਿਹਾ ਵਾ ਤੇ ਤੁਸੀਂ ਵੀ ਕਰ ਸਕਦੇ ਹੋ। ਇਹਦੇ ਲਈ ਮਿਹਨਤ ਆ ਜਿਹੜੀ ਜ਼ਰੂਰ ਕਰਨੀ ਪੈਣੀ ਆ। ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਇੱਕ ਚੰਗਾ ਕੰਟੈਂਟ ਪਾਉਣ ਦੀ ਕੋਸ਼ਿਸ਼ ਕਰੋ, ਕੋਈ ਵੀ ਵਲਗਰ ਚੀਜ਼ ਜਾਂ ਕੋਈ ਵੀ ਸ਼ਾਰਟਕਟ ਲੈਣ ਦੀ ਕੋਸ਼ਿਸ਼ ਨਾ ਕਰਿਆ ਕਰੋ। Instagram ਨੂੰ ਵੀ ਆਪਾਂ ਸਾਫ਼ ਸੁਥਰਾ ਰਹਿਣ ਦਈਏ ਤੇ ਸਾਫ਼ ਸੁਥਰੇ ਰਹਿ ਕੇ ਵੀ ਆਪਾਂ ਬਹੁਤ ਵਧੀਆ ਪੈਸਾ ਕਮਾ ਸਕਦੇ ਹਾਂ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਜਾਣਕਾਰੀ ਲੈ ਕੇ ਜਲਦੀ ਮਿਲੂੰਗਾ।